Pro Punjab T V ਤੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। DSP ਦਲਬੀਰ ਸਿੰਘ ਦੀ ਲਾਸ਼ ਮਿਲੀ ਹੈ। DSP ਦਲਬੀਰ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਸੀ, ਲੱਡਾ ਕੋਠੀ ਦੇ ਵਿੱਚ ਤਾਇਨਾਤ ਸੀ ਸੰਗਰੂਰ, ਔਰ ਉਸ ਦੀ ਲਾਸ਼ ਮਿਲੀ ਹੈ ਜਲੰਧਰ 'ਚ ਇੱਕ ਨਹਿਰ ਕਿਨਾਰੇ ਲਾਸ਼ ਮਿਲਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਹ ਫਾਈਲ ਤਸਵੀਰਾਂ ਨੇ ਜਿਹੜੀਆਂ ਕੁਝ ਦਿਨ ਪਹਿਲਾਂ ਦਲਬੀਰ ਸਿੰਘ ਹੁਣਾਂ ਨੇ ਸਾਨੂੰ ਭੇਜੀਆਂ ਸੀ, ਜਦੋਂ ਉਹਨਾਂ ਦਾ ਪਿਛਲੇ ਦਿਨ ਰੌਲਾ ਪਿਆ ਸੀ, ਜਲੰਧਰ ਦੇ ਨੇੜੇ ਮੁੰਡਿਆਂ ਦੇ ਨਾਲ ਰੌਲਾ ਪਿਆ ਸੀਗਾ ਉਹਨਾਂ ਦਾ, ਔਰ ਮੁੰਡਿਆਂ ਨੇ ਇਲਜ਼ਾਮ ਲਾਏ ਸੀਗੇ ਕਿ ਉਹਨਾਂ ਨੇ ਫਾਇਰਿੰਗ ਵੀ ਕੀਤੀ ਹੈ। ਸ਼ਰਾਬ ਦੇ ਨਸ਼ੇ 'ਚ ਧੁੱਤ ਹੋਣ ਦੇ ਇਲਜ਼ਾਮ ਉਹਨਾਂ ਨੇ ਲਾਏ ਸੀ ਮੁੰਡਿਆਂ ਨੇ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਸ਼ਰਾਬ ਨਹੀਂ ਪੀਤੀ ਸੀ, ਇਹ ਗੱਲ ਕਹੀ ਸੀ। ਤਾਂ ਅੱਜ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ DSP ਦਲਬੀਰ ਸਿੰਘ ਦੀ ਲਾਸ਼ ਮਿਲੀ ਹੈ। ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਸੀਗੇ DSP ਦਲਬੀਰ ਸਿੰਘ, ਔਰ ਦਲਬੀਰ ਸਿੰਘ ਦੀ ਲਾਸ਼ ਨਹਿਰ ਕੰਢੇ ਮਿਲਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹੁਣ ਇਸ ਖਬਰ ਤੋਂ ਬਾਅਦ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ ਕਿ ਆਖਰਕਾਰ ਕਿਸੇ ਨੇ ਕਤਲ ਕੀਤਾ ਦਲਬੀਰ ਸਿੰਘ ਦਾ ਜਾਂ ਫਿਰ ਦਲਬੀਰ ਸਿੰਘ ਦੀ ਮੌਤ ਦੀ ਕੋਈ ਹੋਰ ਖਾਸ ਵਜ੍ਹਾ ਕੀ ਰਹੀ ਹੈ। ਇਹ ਇਹ ਜਾਣਨ ਦੀ ਲਗਾਤਾਰ ਪੁਲਿਸ ਵੀ ਕੋਸ਼ਿਸ਼ ਕਰ ਰਹੀ ਹੈ ਕਿ ਆਖਰਕਾਰ ਦਲਬੀਰ ਸਿੰਘ ਦੀ ਮੌਤ ਕਿਵੇਂ ਹੋਈ ਹੈ, ਕਿਉਂਕਿ ਜੋ DSP ਦਲਬੀਰ ਸਿੰਘ ਸੀਗੇ ਲੱਡਾ ਕੋਠੀ ਸੰਗਰੂਰ ਦੇ ਵਿੱਚ ਤਾਇਨਾਤ ਸੀਗੇ, ਔਰ ਪਿਛਲੇ ਦਿਨੀ ਇਹਨਾਂ ਦਾ ਜਲੰਧਰ ਨੇੜੇ ਮੁੰਡਿਆਂ ਦੇ ਨਾਲ ਵੀ ਰੌਲਾ ਪਿਆ ਸੀ ਕਿ ਕੋਈ ਉਹੋ ਜਿਹਾ ਕਨੈਕਸ਼ਨ ਤਾਂ ਨਹੀਂ ਕਿ ਕਿਤੇ ਮੁੰਡਿਆਂ ਨੇ ਕੋਈ ਉਹਨਾਂ ਦੇ ਨਾਲ ਦੁਸ਼ਮਣੀ ਕੱਢ ਲਈ ਹੋਵੇ, ਕੋਈ ਇਦਾਂ ਦਾ ਰੌਲਾ ਤਾਂ ਨਹੀਂਗਾ। ਇਸ ਪੂਰੇ ਮਸਲੇ ਨੂੰ ਲੈ ਕੇ ਲਗਾਤਾਰ ਜਲੰਧਰ ਪੁਲਿਸ ਪੁੱਛਗਿੱਛ ਕਰ ਰਹੀ ਹੈ, ਜਾਂਚ ਪੜਤਾਲ ਵੀ ਕਰ ਰਹੀ ਹੈ, ਔਰ ਇਹ ਦੱਸਿਆ ਜਾ ਰਿਹਾ ਕਿ ਨਹਿਰ ਦੇ ਕੰਢਿਓਂ ਲਾਸ਼ ਮਿਲਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ DSP ਦਲਬੀਰ ਸਿੰਘ ਜਿਨ੍ਹਾਂ ਦਾ ਪਿਛਲੇ ਦਿਨੀ ਕੁਝ ਨੌਜਵਾਨਾਂ ਦੇ ਨਾਲ ਰੌਲਾ ਪਿਆ ਸੀ, ਫਾਇਰਿੰਗ ਦੇ ਇਲਜ਼ਾਮ ਨੌਜਵਾਨਾਂ ਨੇ DSP ਦੇ ਉੱਪਰ ਲਾਏ ਸੀ, ਤਾਂ DSP ਦਲਬੀਰ ਸਿੰਘ ਦੀ ਹੁਣ ਲਾਸ਼ ਮਿਲੀ ਹੈ, ਮੌਤ ਹੋਈ ਹੈ DSP ਦਲਬੀਰ ਸਿੰਘ ਦੀ। ਹਾਲਾਂਕਿ pro punjab tv ਤੇ ਗੱਲ ਹੋਈ ਸੀ DSP ਦਲਬੀਰ ਸਿੰਘ ਦੀ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਦਾ ਰੌਲਾ ਪਿਆ, ਔਰ ਉਦੋਂ pro punjab tv ਤੇ ਇੰਟਰਵਿਊ ਉਹਨਾਂ ਨੇ ਦਿੱਤਾ ਸੀ ਕਿ ਉਹਨਾਂ ਨੇ ਪੂਰੀ ਕਹਾਣੀ ਦੱਸੀ ਸੀ ਮੌਕੇ ਦੀ ਕੀ ਹੋਇਆ, ਔਰ ਉਸ ਤੋਂ ਬਾਅਦ ਉਹਨਾਂ ਦਾ WhatsApp number ਵੀ ਉਹਨਾਂ ਨੇ ਮੇਰੇ ਨਾਲ ਸ਼ੇਅਰ ਵੀ ਕੀਤਾ ਸੀਗਾ। ਤਾਂ WhatsApp ਤੇ ਵੀ ਮੈਂ ਚੈੱਕ ਕਰ ਰਿਹਾ ਤਾਂ ਉਹਨਾਂ ਦਾ ਲਾਸਟ ਸੀਨ ਜਿਹੜਾ ਉਹ ਫਰਾਈਡੇ ਦਾ ਆ ਰਿਹਾ, ਯਾਨੀ ਕਿ ਸ਼ੁੱਕਰਵਾਰ ਦਾ ਆ ਰਿਹਾ, ਔਰ ਤਕਰੀਬਨ ਤਿੰਨ ਦਿਨ ਪਹਿਲਾਂ ਦਾ ਲਾਸਟ ਸੀਨ ਹੈ ਉਹਨਾਂ ਦਾ WhatsApp ਦੇ ਉੱਪਰ। ਔਰ ਕਿਉਂਕਿ ਸ਼ਾਮ ਤਕਰੀਬਨ ਤਕਰੀਬਨ ਸੱਤ ਵਜੇ ਦਾ, ਸ਼ੁੱਕਰਵਾਰ ਸ਼ਾਮ ਸੱਤ ਵਜੇ ਦਾ ਉਹਨਾਂ ਦਾ ਲਾਸਟ ਸੀਨ ਆ ਰਿਹਾ WhatsApp ਦੇ ਉੱਪਰ ਵੀ, ਤਾਂ WhatsApp ਵੀ ਉਹਨਾਂ ਨੇ ਪਿਛਲੇ ਤਿੰਨ ਦਿਨਾਂ ਤੋਂ ਨਹੀਂ ਚਲਾਇਆ। ਪਰ ਅੱਜ ਉਹਨਾਂ ਦੀ ਖਬਰ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ। ਜਿਹੜੀਆਂ ਤਸਵੀਰਾਂ ਨੇ ਇਹ DSP ਦਲਬੀਰ ਸਿੰਘ ਹੁਣਾਂ ਨੇ ਸਾਨੂੰ ਉਸ ਦਿਨ ਭੇਜੀਆਂ ਸੀ ਕਿ ਭਾਜੀ ਦੇਖੋ, ਮੇਰੀ ਇੱਕ ਲੱਤ ਵੀ ਨਹੀਂ ਹੈ ਔਰ ਮੈਂ ਸਪੋਰਟਸ ਪਰਸਨ ਹਾਂ, ਔਰ ਮੈਂ ਕਿਸੇ ਦੇ ਨਾਲ ਪੰਗਾ ਕਿਉਂ ਲਵਾਂਗਾ, ਕਿਉਂਕਿ ਮੇਰੀ ਤਾਂ ਇੱਕ ਲੱਤ ਵੀ ਹੈ ਨਹੀਂ ਗੀ, ਮੈਂ ਕਿਉਂ ਕਿਸੇ ਦੇ ਨਾਲ ਲੜਾਈ ਝਗੜਾ ਜਾਂ ਕਲੇਸ਼ ਕਰੂੰਗਾ। ਇਹ ਉਹਨਾਂ ਨੇ ਆਪਣਾ ਤਰਕ ਰੱਖਿਆ ਸੀ, ਇਹ ਪੱਖ DSP ਦਲਬੀਰ ਹੁਣਾਂ ਨੇ ਰੱਖਿਆ ਸੀਗਾ ਉਸ ਦਿਨ। ਤਾਂ DSP ਦਲਬੀਰ ਸਿੰਘ ਹੁਣਾਂ ਦੀ ਹੁਣ ਲਾਸ਼ ਮਿਲੀ ਹੈ, ਨਹਿਰ ਦੇ ਕੰਢਿਓਂ ਲਾਸ਼ ਮਿਲਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਪੁੱਛਗਿੱਛ ਵੀ ਕਰੇਗੀ ਆਖਰਕਾਰ ਕਿ ਕਿਤੇ ਉਸ ਕਨੈਕਸ਼ਨ ਉਹ ਕਨੈਕਸ਼ਨ ਤਾਂ ਨਹੀਂ ਹੈ ਕਿਤੇ ਕਿ ਕਿਸੇ ਨੇ ਕੋਈ ਬਦਲਾ ਲਿਆ ਹੋਵੇ DSP ਦਲਬੀਰ ਸਿੰਘ ਤੋਂ, ਜਾਂ ਫਿਰ ਕੋਈ ਹੋਰ ਵਜ੍ਹਾ ਨਿਕਲ ਕੇ ਸਾਹਮਣੇ ਆਏਗੀ ਇਸ ਪੂਰੇ ਘਟਨਾ ਤੋਂ ਬਾਅਦ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਇਸ ਇਸ ਡੀਐਸਪੀ ਦੀ ਮੌਤ ਹੋਈ ਹੈ, ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ ਇਸ ਨੂੰ ਲੈ ਕੇ। ਅਜੇ ਵੀ ਪੁਲਿਸ ਨੇ ਕੋਈ ਕਲੀਅਰ ਇਨਫੋਰਮੇਸ਼ਨ ਦਿੱਤੀ ਨਹੀਂ, ਕਿਉਂਕਿ ਸੰਗਰੂਰ ਵੀ ਗੱਲ ਹੋਈ ਹੈ ਸਾਡੀ, ਜਿੱਥੇ ਡੀਐਸਪੀ ਦਲਵੀਰ ਸਿੰਘ ਤਾਇਨਾਤ ਸੀਗੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਤਾਂ ਉਹਨਾਂ ਨੇ ਵੀ ਮੌਤ ਦੀ ਪੁਸ਼ਟੀ ਕੀਤੀ ਹੈ। ਹੋਰ ਵੀ ਜਲੰਧਰ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਫੋਨ ਤੇ ਗੱਲਬਾਤ ਹੋਈ ਹੈ pro punjab tv ਦੀ, ਤਾਂ ਉਹਨਾਂ ਨੇ ਵੀ ਕਨਫਰਮ ਕੀਤਾ ਕਿ ਇਸ ਤਰੀਕੇ ਦੇ ਨਾਲ ਡੈੱਡ ਬੋਡੀ ਮਿਲੀ ਹੈ। ਔਰ ਇੱਕ ਹੋਰ ਤਸਵੀਰ ਵੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਡੀਐਸਪੀ ਦਲਵੀਰ ਸਿੰਘ ਹੁਣਾਂ ਦੀਆਂ ਨੇ, ਜਿਨ੍ਹਾਂ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਿਛਲੇ ਦਿਨੀ ਜਦੋਂ ਰੌਲਾ ਪਿਆ ਸੀ ਡੀਐਸਪੀ ਦਲਵੀਰ ਸਿੰਘ ਦਾ, ਔਰ ਉਸ ਦੌਰਾਨ ਡੀਐਸਪੀ ਖਾਸ ਤੌਰ ਤੇ ਗੱਲ ਕਹਿ ਰਹੇ ਸੀ, ਕਹਿੰਦੇ ਕਿ ਮੈਂ ਕਿਸੇ ਦੇ ਉੱਪਰ ਕੋਈ ਹਮਲਾ ਨਹੀਂ ਕੀਤਾ, ਮੈਂ ਕੋਈ ਫਾਇਰਿੰਗ ਨਹੀਂ ਕੀਤੀ। ਪਰ ਉਸ ਵੇਲੇ ਦੀ ਉਹ ਜਿਹੜੀ ਘਟਨਾ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਸਤਾਰਾਂ ਦਸੰਬਰ ਦੀ ਜਿਹੜੀ ਹੈ ਉਹ ਘਟਨਾ ਸੀਗੀ। ਸਤਾਰਾਂ ਦਸੰਬਰ ਦੀ ਅਸੀਂ ਫੁਟੇਜ ਵੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ ਵੀ ਕਿ ਉਸ ਦਿਨ ਮੁੰਡਿਆਂ ਨੇ ਡੀਐਸਪੀ ਤੋਂ ਪਿਸਤੌਲ, ਰਿਵਾਲਵਰ ਸੀਗਾ ਇਹਨਾਂ ਦੇ ਹੱਥ ਦੇ ਵਿੱਚ, ਔਰ ਸਤਾਰਾਂ ਦਸੰਬਰ ਦੀ ਉਹ ਗੱਲ ਹੈ, ਔਰ ਸਤਾਰਾਂ ਦਸੰਬਰ ਨੂੰ ਪਿਸਟਲ ਇਹਨਾਂ ਦੇ ਹੱਥੋਂ ਖੋਹ ਲਿਆ ਸੀਗਾ ਮੁੰਡਿਆਂ ਨੇ, ਕੁਝ ਨੌਜਵਾਨਾਂ ਨੇ, ਔਰ ਉਸ ਤੋਂ ਬਾਅਦ ਫਿਰ ਇਹ ਇਲਜ਼ਾਮ ਲੱਗ ਰਹੇ ਸੀਗੇ ਕਿ ਡੀਐਸਪੀ ਨੇ ਫਾਇਰਿੰਗ ਕੀਤੀ ਹੈ। ਤਾਂ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੀਐਸਪੀ ਦਲਵੀਰ ਸਿੰਘ ਦੀ ਮੌਤ ਹੋ ਗਈ ਹੈ। ਡੀਐਸਪੀ ਦਲਵੀਰ ਸਿੰਘ ਦੀ ਲਾਸ਼ ਨਹਿਰ ਦੇ ਕੰਢਿਓਂ ਮਿਲਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ, ਔਰ ਉਸ ਤੋਂ ਬਾਅਦ ਡੀਐਸਪੀ ਦੇ ਨਾਲ ਫੋਨ ਤੇ ਵੀ ਸਾਡੀ ਗੱਲਬਾਤ ਹੋਈ ਸੀਗੀ, ਔਰ ਇਹ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ, ਜਿਹੜੀਆਂ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਉਸ ਦੌਰਾਨ ਕੁਝ ਲੋਕਾਂ ਨੇ ਇਲਜ਼ਾਮ ਡੀਐਸਪੀ ਦੇ ਉੱਪਰ ਲਾਏ ਸੀਗੇ। ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਖਬਰ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਹੁਣ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਇਹ ਇੰਨਾ ਇੱਕ ਜਾਣਕਾਰੀ ਪੁਲਿਸ ਨੇ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਡੀਐਸਪੀ ਦੀ ਇਹ ਮੌਤ ਹੋ ਗਈ ਹੈ, ਇਹ ਇਹ ਕਨਫਰਮ ਕੀਤਾ। ਤਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਕਨੈਕਸ਼ਨ ਵੀ ਸ਼ਾਇਦ ਪੁਲਿਸ ਦੇਖ ਰਹੀ ਹੈ ਕਿ ਆਖਿਰਕਾਰ ਕੋਈ ਕਿਸੇ ਨੇ ਕੋਈ ਬਦਲਾ ਤਾਂ ਨਹੀਂ ਲੈ ਲਿਆ ਡੀਐਸਪੀ ਦੇ ਨਾਲ, ਜਾਂ ਕਿਤੇ ਬੀਤੀ ਰਾਤ ਕੋਈ ਕਹਾ ਸੁਣੀ ਕਿਸੇ ਦੇ ਨਾਲ ਹੋਈ ਹੋਵੇ, ਕਿਸੇ ਦੇ ਨਾਲ ਰੌਲਾ ਪਿਆ ਹੋਵੇ, ਕੋਈ ਗੱਲ ਹੋਈ ਹੋਵੇ, ਔਰ ਉਸ ਤੋਂ ਬਾਅਦ ਫਿਰ ਡੀਐਸਪੀ ਦਾ ਕਿਸੇ ਨੇ ਕਤਲ ਨਾ ਕਰਤਾ ਹੋਵੇ। ਤਾਂ ਹਾਲਾਂਕਿ ਇਹ ਇਨਫੋਰਮੇਸ਼ਨ ਇਸ ਤੋਂ ਵੱਧ ਕੇ ਕੋਈ ਵੀ ਸ਼ੇਅਰ ਨਹੀਂ ਕੀਤੀ ਪੁਲਿਸ ਨੇ ਕਿਸੇ ਦੇ ਨਾਲ ਵੀ ਕਿ ਆਖਿਰਕਾਰ ਹੋਇਆ ਕੀ ਆ, ਪੂਰਾ ਮਸਲਾ ਕੀ ਆ, ਇਸ ਦੇ ਬਾਰੇ ਕੋਈ ਅਜੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਨਹੀਂ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਉਸ ਦਿਨ ਦੀ ਤਸਵੀਰ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਡੀਐਸਪੀ ਦਲਵੀਰ ਸਿੰਘ ਹੁਣਾਂ ਦਾ ਰੌਲਾ ਪਿਆ ਸੀ ਨੌਜਵਾਨਾਂ ਦੇ ਨਾਲ, ਔਰ ਇਹ ਉਸ ਦਿਨ ਦੀ ਤਸਵੀਰ ਹੈ। ਤਾਂ ਜਦੋਂ ਇਲਜ਼ਾਮ ਲੱਗ ਰਹੇ ਸੀ, ਹਾਲਾਂਕਿ ਉਹਨਾਂ ਨੇ ਕਿਹਾ ਕਿ ਜੇ ਮੈਂ ਮੈਂ ਤਾਂ ਥੋੜ੍ਹਾ ਜਿਹਾ ਡਰਾਵਾ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਹਿੰਦੇ ਕਿ ਮੈਨੂੰ ਧੱਕੇ ਮਾਰ ਰਹੇ ਸੀਗੇ ਨੌਜਵਾਨ, ਔਰ ਉਸ ਤੋਂ ਬਾਅਦ ਫਿਰ ਮੁੰਡਿਆਂ ਨੇ ਡੀਐਸਪੀ ਨੂੰ ਫੜ ਵੀ ਲਿਆ ਸੀਗਾ। ਤਾਂ ਇਹ ਜਿਹੜੀ ਹੈ ਇਹ ਉਸ ਦਿਨ ਦੀ ਤਸਵੀਰ ਹੈ ਜਿਸ ਦਿਨ ਡੀਐਸਪੀ ਦਾ ਰੌਲਾ ਪਿਆ ਸੀਗਾ।
ਨੌਜਵਾਨਾਂ ਦੇ ਨਾਲ, ਔਰ ਉਸ ਤੋਂ ਬਾਅਦ ਫਿਰ ਅੱਜ DSP ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ DSP ਦਲਵੀਰ ਸਿੰਘ ਦੀ ਲਾਸ਼ ਮਿਲੀ ਹੈ, ਇਸ ਤਰ੍ਹਾਂ ਦੀ ਖਬਰ ਆਈ ਹੈ। ਔਰ ਉਸ ਤੋਂ ਬਾਅਦ ਹਾਲਾਂਕਿ ਅਸੀਂ ਕਨਫਰਮ ਵੀ ਕੀਤਾ ਤਾਂ ਕਨਫਰਮੇਸ਼ਨ ਇਸ ਚੀਜ਼ ਦੀ ਹੋਈ ਹੈ ਕਿ DSP ਦੀ ਬਿਲਕੁਲ ਡੈੱਡ ਬੋਡੀ ਮਿਲੀ ਹੈ, ਪਰ ਇਹਦੇ ਬਾਰੇ ਅਜੇ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ ਕਿ ਆਖਰਕਾਰ ਕੀ ਹੋਇਆ ਸੀ DSP ਨੂੰ, ਆਖਰਕਾਰ DSP ਦੀ ਮੌਤ ਕਿਵੇਂ ਹੋਈ ਹੈ ਔਰ ਇਹਦੇ ਪਿੱਛੇ ਦੀ ਵਜ੍ਹਾ ਕੀ ਹੋ ਸਕਦੀ ਹੈ, ਇਹ ਅਜੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ।